ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਐ ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ ਪਹਿਲਾ ਮਜੀਠੇ ਮੇਰਾ ਸਾੜਾ ਬਚਾਓ ਦੂਜਾ ਕੈਰੋਂ ਮੇਰਾ ਭਾਈਆ ਬਚਾਓ ਤੀਜਾ ਫਰੋਜ਼ਪੁਰ ਮੈਨੂੰ ਬਚਾਓ ਚੌਥਾ ਬਠਿੰਡੇ ਪੰਜਾਬ ਹੀ ਬਚਾਓ ਉਦੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ ਉਹ ਕਦੇ ਇੱਧਰ ਕਦੇ ਬਾਬਾ ਡੇਰਾ ਬਾਬਾ ਨਾਨਕ ਦੇ ਬਾਬਾ ਬਕਾਲੇ ਕਣੀ ਇੱਧਰ ਕਿਤੇ ਇੱਧਰ ਜੰਡਿਆਲਾ ਗੁਰੂ ਇੱਧਰ ਕਦੇ ਗਰੀਬ ਦੇ ਹੱਕ ਚ ਵੀ ਆ ਜਾਂਦੇ ਨਾ ਪਰਿਵਾਰ ਪਰਿਵਾਰ ਬਚਾਓ ਕਿਉਂ ਬਚਾਈਏ ਪਰਿਵਾਰ ਵੀ ਅਸੀਂ ਠੇਕਾ ਲਿਆ ਉਸ ਪਰਿਵਾਰ ਦਾ ਇਸ ਪਰਿਵਾਰ ਨੇ ਜਿੰਨੇ ਘਰਾਂ ਚ 70 ਵਸਾਏ ਨੇ ਭਾਵੇਂ ਚਿੱਟੇ ਦੇ ਰੂਪ ਚ ਭਾਵੇਂ ਬੇਅਦਬੀਆਂ ਦੇ ਰੂਪ ਚ ਤਕੀ ਕਿ ਅਸੀਂ ਕੰਮ ਪਰਵਾਰ ਬਚਾਈਏ ਨਾ ਤਾਂ ਕਹਿੰਦੇ ਥੋੜਾ ਫਰਜ ਬਣਦਾ ਸਾਡਾ ਪਰਿਵਾਰ ਬਚਾਓ ਫਰਜ ਬਣਦਾ ਸਾਡਾ ਹੱਦਾ ਯਾਰ ਮੈਂ ਥੋੜੇ ਤੋਂ ਪੋਤਾ ਮੰਗਣ ਨਹੀਂ ਆਇਆ ਜੇ ਮੇਰੇ ਕੰਮ ਚੰਗੇ ਲੱਗਣਗੇ ਓਟਾ ਪਾ ਦਿਓ ਨਹੀਂ ਮੈਂ ਇਸ ਕੰਮ ਤੇ ਨਹੀਂ ਕਿਹਾ ਕਿ ਹਰ ਵਾਰੀ ਮੈਂ ਹੱਥ ਬੰਨ ਕੇ ਮੈਂ ਸੰਗਰੂਰ ਦੇ ਵਿੱਚ 14 ਚ ਫੋਟੋ ਲਾਈਆਂ ਮੈਨੂੰ ਹੱਥ ਬੰਨਣੇ ਪੈ ਗਏ ਐ ਫੋਟੋ ਖਿਚਾਉਣੀ ਪੈ ਗਈ ਮੈਂ ਕਿਹਾ ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨਣ ਵਾਲੀ ਹੈ भी मैं अपील कर दिन वोटा पा दो साल बाद आऊंगा ना जे हाथ बन के फिर भी फोटो खिचानी पेगी लख लाहनता फिर मेरी राजनीति से मैं अगली बार हाथ नहीं बनूंगा कमांोटा पाऊंगे वोटा पाओगे अगली बार ऐचाई से ए सारे हो बोदल सा वोटा एक मौका होर दसी दे। मौके देंदे दें थक गए ये मौके मगते नहीं थके ਬਸ ਕਰੋ ਯਾਰ ਕਦੇ ਤਾਂ ਰਿਟਾਇਰ ਹੋ ਜਾ ਕਰੋ ਹਟਾਈ ਵੀ ਹੁੰਦੇ ਤਿੰਨ ਬੰਦੇ ਇਧਰੋਂ ਫੜਦੇ ਆ ਚਾਰ ਇਧਰੋਂ ਫੜਦੇ ਆ ਐ ਲੈ ਕੇ ਜਾਂਦੇ ਆ ਵਾਹੇ ਕੁਮੌਕਲ ਹੁਣ ਕਹਿੰਦੇ ਪੰਜਾਬ بچਾਓ ਉਹ ਤੁਹਾਡੇ ਤਾਂ ਤਾਂ ਬਚਾਇਆ ਹਜੇ ਹੁਣੀ ਪੰਜਾਬ بچਾਓ ਨਹੀਂ ਪਰਿਵਾਰ بچਾਓ ਐ ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ ਪਹਿਲਾ ਮਜੀਠੇ ਮੇਰਾ ਸਾੜਾ ਬਚਾਓ ਦੂਜਾ ਕੈਰੋਂ ਮੇਰਾ ਭਈਆ ਬਚਾਓ ਤੀਜਾ ਫਿਰੋਜ਼ਪੁਰ ਮੈਨੂੰ ਬਚਾਓ ਚੌਥਾ ਬਠਿੰਡੇ ਪੰਜਾਈ ਬਚਾਓ ਉਦੋਂ ਬਾਰ ਕਹਿੰਦੇ ਪ੍ਰੋਗਰਾਮ ਖਤਮ ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ ਉਹ ਕਦੇ ਇੱਧਰ ਕਦੇ ਬਾਬਾ ਡੇਰਾ ਬਾਬਾ ਨਾਨਕ ਦੇ ਬਾਬਾ ਬਕਾਲੇ ਕਣੀ ਇੱਧਰ ਕਿਤੇ ਇੱਧਰ ਚੰਡੇ ਵਾਲਾ ਗੁਰੂ ਇੱਧਰ ਕਦੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ ਪਰਿਵਾਰ ਪਰਿਵਾਰ ਬਚਾਓ ਕਿਉਂ ਬਚਾਈਏ ਪਰਿਵਾਰ ਵੀ ਅਸੀਂ ਠੇਕਾ ਲਿਆ ਇਸ ਪਰਿਵਾਰ ਦਾ ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਸਾਏ ਨੇ ਭਾਵੇਂ ਚਿੱਟੇ ਦੇ ਰੂਪ 'ਚ ਭਾਵੇਂ ਬੇਅਦਬੀਆਂ ਦੇ ਰੂਪ 'ਚ ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹ ਨਾ ਦੱਸ ਕਹਿੰਦੇ ਤੁਹਾਡਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ ਫਰਜ਼ ਬਣਦਾ ਸਾਡਾ ਹੱਦ ਆ ਯਾਰ ਮੈਂ ਥੋੜੇ ਤੋਂ ਪੋਤਾ ਮੰਗਣ ਨਹੀਂ ਆਇਆ ਜੇ ਮੇਰੇ ਕੰਮ ਚੰਗੇ ਲੱਗਣੇ ਵੋਟਾਂ ਪਾ ਦਿਓ ਨੇ ਮੈਂ ਇਸ ਕੰਮ ਤੇ ਨਹੀਂ ਕਿਹਾ ਕਿ ਹਰ ਵਾਰੀ ਮੈਂ ਹੱਥ ਬਨ ਕੇ ਮੈਂ ਸੰਗਰੂਰ ਦੇ ਵਿੱਚ 14 ਚ ਫੋਟੋ ਲਾਈਆਂ ਮੈਨੂੰ ਹੱਥ ਬਨਣੇ ਪੈ ਗਏ ਐ ਫੋਟੋ ਖਿਚਾਉਣੀ ਪੈ ਗਈ ਮੈਂ ਕਿਹਾ ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬਨਣ ਵਾਲੀ ਐ ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ ਪਰ 5 ਸਾਲਾਂ ਬਾਅਦ ਦੁਬਾਰੇ ਆਉਂਗਾ ਨਾ ਜੇ ਹੱਥ ਬਨ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ ਲੱਖ ਲਾਨਤ ਐ ਫਿਰ ਮੇਰੀ ਨੀਤੀ ਤੇ ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬਨੂੰਗਾ ਕੰਮਾਂ ਤੇ ਵੋਟਾਂ ਪਾਉਂਗੇ ਕਮਾਤੇ ਬੋਟਾ ਫਾਉਂਗੇ ਅਗਲੀ ਵਾਰ ਐਂ ਖਚਾਈ ਸੀ ਐਂ ਇਹ ਸਾਰੇ ਹੋ ਬੋਦਲ ਸਾਦੇ ਫੋਟਾ ਇੱਕ ਮੌਕਾ ਹੋਰ ਦਿਓ ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ ਉਹ ਮੌਕੇ ਮੰਗਦੇ ਨਹੀਂ ਥੱਕੇ ਬਸ ਕਰੋ ਯਾਰ ਕਦੇ ਤਾਂ ਰਟਾਇਰ ਹੋ ਜਾ ਕਰੋ ਪਟੈਰੀ ਵੀ ਹੁੰਦੇ ਤਿੰਨ ਬੰਦੇ ਇਧਰੋਂ ਫੜਦੇ ਆ ਚਾਰ ਇਧਰੋਂ ਫੜਦੇ ਆ ਐਂ ਲੈ ਕੇ ਜਾਂਦੇ ਆ ਵਾਹ ਇੱਕ ਮੌਕਾ ਲੈ